ਅੱਜ ਇੱਕ ਬਹੁਤ ਵੱਡੀ ਘਟਨਾ ਦੀ ਜਿਹੜਾ ਕਿ ਖਬਰ ਸਾਂਝੀ ਕਰਨ ਜਾ ਰਹੇ ਹਾਂ ਤੁਹਾਡੇ ਨਾਲ। ਲਹਿਰਾ ਸੌਂਦਾ ਬਠਿੰਡਾ ਜ਼ਿਲ੍ਹੇ ਦਾ ਇੱਕ ਪਿੰਡ, ਜਿੱਥੇ ਕਿ ਇੱਕ ਨੌਜਵਾਨ ਮਜ਼ਦੂਰ ਜਿਹਨੇ ਸਿਰਫ ਇੱਕ ਗੰਨਾ ਪੱਟ ਕੇ ਬਹੁਤ ਵੱਡੀ ਗਲਤੀ ਕਰ ਦਿੱਤੀ। ਔਰ ਸਾਡੇ ਪੰਜਾਬ ਦੀ ਧਰਤੀ ਨੂੰ ਗੁਰੂਆਂ ਪੀਰਾਂ ਦੀ ਧਰਤੀ ਵੀ ਕਿਹਾ ਜਾਂਦਾ। ਬਾਬੇ ਨਾਨਕ ਨੇ ਸਾਡੇ ਪੰਜਾਬ ਦੀ ਧਰਤੀ ਦੇ ਉੱਤੋਂ ਜਾਤ ਪਾਤ ਨੂੰ ਮਿਟਾ ਕੇ ਵੰਡ ਛਕਣ ਦੀ ਜਿਹੜੀ ਕਿ ਗੱਲ ਕਹੀ ਸੀ, ਇਹਨਾਂ ਗੱਲਾਂ ਨੂੰ ਵੀ ਇਸ ਮਾਮਲੇ ਨੇ ਬਹੁਤ ਵੱਡੀ ਠੇਸ ਲਾ ਦਿੱਤੀ ਹੈ ਔਰ ਉਹਨਾਂ ਗੱਲਾਂ ਨੂੰ ਝੂਠਾ ਸਾਬਤ ਕਰ ਦਿੱਤਾ ਹੈ। ਯਾਨੀ ਸਾਡੇ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ, ਪਰ ਉਸ ਧਰਤੀ ਦੇ ਵਿੱਚ ਅੱਜ ਜਿਹੜੀ ਘਟਨਾ ਵਾਪਰਦੀ ਹੈ, ਬਹੁਤ ਵੱਡਾ ਮਾਮਲਾ ਜਿਹੜਾ ਕਿ ਤੁਸੀਂ ਵੇਖ ਵੀ ਚੁੱਕੇ ਹੋਵੋਗੇ। ਪਰ ਇਸ ਗੱਲ ਨੇ ਕਿੰਨਾ ਲੋਕਾਂ ਦੇ ਉੱਤੇ ਬਹੁਤ ਵੱਡਾ ਜਿਹੜਾ ਕਿ ਬਦਨਾਮੀ ਦਾ ਇੱਕ ਦਾਗ ਲਾਉਣਾ ਸ਼ੁਰੂ ਕਰ ਦਿੱਤਾ, ਯਾਨੀ ਲਾ ਹੀ ਦਿੱਤਾ। ਪੰਜਾਬ ਦੇ ਵਿੱਚ ਬਹੁਤ ਵੱਡੇ ਵੱਡੇ ਧਰਨੇ ਪ੍ਰਦਰਸ਼ਨ ਵੀ ਹੁੰਦੇ ਨੇ, ਦਿੱਲੀ ਦੇ ਵਿੱਚ ਵੀ ਹੁੰਦੇ ਨੇ। ਕਿਸਾਨ ਜਥੇਬੰਦੀਆਂ ਬਹੁਤ ਸਾਰੀਆਂ ਨੇ। ਕਿਸਾਨ ਜਥੇਬੰਦੀਆਂ ਦਿੱਲੀ ਦੇ ਵਿੱਚ ਸੈਂਟਰ ਗਵਰਨਮੈਂਟ ਦੇ ਸਾਹਮਣੇ ਜਾ ਕੇ ਧਰਨਾ ਲਾਉਂਦੀਆਂ ਨੇ ਤਾਂ ਕਿ ਸਾਨੂੰ ਸਾਡਾ ਜਿਹੜਾ ਕਿ ਹੱਕ ਮਿਲ ਸਕੇ, ਸਾਨੂੰ ਐਮਐਸਪੀ ਮਿਲ ਸਕੇ, ਸਾਨੂੰ ਸਾਡੇ ਰੇਟ ਮਿਲਣੇ ਚਾਹੀਦੇ ਨੇ। ਪਰ ਦੂਜੇ ਪਾਸੇ ਉੱਥੇ ਇੱਕ ਅਹਿਮ ਗੱਲ ਆ ਜਿਹੜੀ ਨਾਰਾ ਲਾਇਆ ਜਾਂਦਾ, ਕਿਸਾਨ ਮਜ਼ਦੂਰ ਏਕਤਾ, ਯਾਨੀ ਨੌ ਮਾਸ ਦਾ ਰਿਸ਼ਤਾ ਮਜ਼ਦੂਰ ਦੇ ਨਾਲ ਕਿਸਾਨ ਦੱਸਦੇ ਨੇ ਕਿ ਸਾਡਾ ਹੈਗਾ, ਅਸੀਂ ਵੀ ਮੰਨਦੇ ਸੀ, ਪਰ ਇਹਨਾਂ ਗੱਲਾਂ ਨੂੰ ਵੀ ਬਿਲਕੁਲ ਸ਼ਰਮਸ਼ਾਰ ਕਰ ਦਿੱਤਾ। ਔਰ ਸਭ ਤੋਂ ਵੱਡੀ ਗੱਲ, ਜਿਹੜਾ ਇਹ ਗੱਲ ਕਹੀ ਜਾਂਦੀ ਸੀ ਨਾ ਪੰਜਾਬ ਦੇ ਅੰਦਰ ਕਿ ਅੰਨਦਾਤਾ ਜਿਹੜਾ ਕਿਸਾਨ ਆ ਉਹ ਅੰਨਦਾਤਾ ਹੈ, ਪਰ ਉਹ ਅੰਨਦਾਤਾ ਨਹੀਂ ਰਿਹਾ। ਸਾਰੇ ਇੱਕੋ ਜਿਹੇ ਨਹੀਂ ਹੈਗੇ, ਪਰ ਜਿਹੜੀ ਲਹਿਰੇ ਸੌਂਦੇ ਦੇ ਵਿੱਚ ਇੱਕ ਘਟਨਾ ਵਾਪਰਦੀ ਹੈ, ਇੱਕ ਨੌਜਵਾਨ ਮਜ਼ਦੂਰ ਪਰਿਵਾਰ ਦੇ ਵਿੱਚੋਂ ਉਸ ਬੰਦੇ ਨੇ ਆਉਂਦੇ ਆਉਂਦਿਆਂ ਕਿਸੇ ਦੇ ਖੇਤ ਦੇ ਵਿੱਚੋਂ ਇੱਕ ਗੰਨਾ ਪੱਟ ਲਿਆ। ਗੰਨਾ ਪੱਟਣ ਦੀ ਕੀਮਤ ਕੀ ਹੈ, ਉਹ ਤੁਹਾਡੇ ਨਾਲ ਅੱਜ ਸਾਂਝੀ ਕਰਦੇ ਹਾਂ ਬੜੀ ਹੀ ਵਿਸਤਾਰ ਪੂਰਵਕ, ਕਿਉਂਕਿ ਸਾਡੇ ਪੰਜਾਬ ਦੇ ਅੰਦਰ ਜਿਹੜੀਆਂ ਅੱਜ ਕੱਲ ਘਟਨਾਵਾਂ ਵਾਪਰਨ ਲੱਗ ਗਈਆਂ ਨੇ, ਇਹ ਸਾਡੇ ਗੁਰੂਆਂ ਨੂੰ ਤਾਂ ਲਾਜ ਲਾਈ ਹੈ ਇਹਨਾਂ ਲੋਕਾਂ ਨੇ, ਸਾਡੀ ਧਰਤੀ ਨੂੰ ਵੀ ਲਾ ਦਿੱਤੀ ਹੈ, ਪਰ ਆਉਣ ਵਾਲਾ ਸਮਾਂ ਕਿੰਨਾ ਭਿਆਨਕ ਹੋ ਸਕਦਾ ਸਾਡੇ ਹੀ ਪੰਜਾਬ ਦੇ ਲੋਕਾਂ ਦੇ ਲਈ, ਇਹ ਗੱਲ ਨੂੰ ਜਰਾ ਸਮਝਣ ਦੀ ਬਹੁਤ ਲੋੜ ਸਾਡੇ ਹੀ ਪੰਜਾਬ ਦੇ ਲੋਕਾਂ ਨੂੰ ਹੈ।
ਸਿਰਫ ਇੱਕ ਗੰਨਾ ਪੱਟਦਾ ਇੱਕ ਨੌਜਵਾਨ, ਉਹ ਕੰਮ ਤੋਂ ਆਉਂਦਾ, ਆਉਂਦੇ ਆਉਂਦੇ ਉਹ ਕਿਸੇ ਦੇ ਖੇਤ ਦੇ ਵਿੱਚੋਂ ਪੱਟ ਲੈਂਦਾ ਇੱਕ ਗੰਨਾ। ਤਾਂ ਉਸ ਮਜ਼ਦੂਰ ਨੂੰ ਜਦੋਂ ਮਾਲਕ ਤੇ ਉਸ ਦਾ ਲੜਕਾ, ਜਿਹੜਾ ਕਿ ਪਿਓ ਪੁੱਤ ਦੋਵੇਂ ਦੇਖਦੇ ਆ, ਉਹਨੂੰ ਫੜ ਲੈਂਦੇ ਨੇ। ਉਸੇ ਗੰਨੇ ਦੇ ਨਾਲ ਮਾਰ ਮਾਰ ਕੇ ਮਾਰ ਮਾਰ ਕੇ ਉਸ ਮਜ਼ਦੂਰ ਦੀ ਹੱਤਿਆ ਕਰ ਦਿੰਦੇ ਨੇ, ਯਾਨੀ ਉਸ ਨੂੰ ਮਾਰ ਦਿੱਤਾ ਜਾਂਦਾ। ਤਾਂ ਇੱਧਰਲੇ ਪਾਸੇ ਕਹਾਣੀ ਜਿਹੜੀ ਲਹਿਰੇ ਸੌਂਦੇ ਦੇ ਵਿੱਚੋਂ ਆ, ਇਹ ਜਿਹੜਾ ਕਿ ਇਹਦਾ ਮਾਪਿਓ ਸੀ, ਇਹਨਾਂ ਦੇ ਕੱਲਾ ਕੱਲਾ ਹੀ ਉਹ ਜਿਹੜਾ ਕਿ ਨੌਜਵਾਨ ਸੀ, ਉਹਨਾਂ ਦਾ ਘਰ ਬਿਲਕੁਲ ਖਤਮ ਕਰ ਦਿੱਤਾ ਗਿਆ। ਵੈਸੇ ਇਸ ਗੱਲ ਦੇ ਉੱਤੇ ਬਹੁਤ ਵੱਡਾ ਸਮਝੌਤਾ ਵੀ ਹੋ ਚੁੱਕਿਆ, ਉਹਨਾਂ ਦਾ ਰਾਜੀਨਾਮਾ ਹੋ ਚੁੱਕਿਆ। ਪਰ ਸਾਡੇ ਪੰਜਾਬ ਦੇ ਵਿੱਚ ਜਿਹੜੇ ਹੁਣ ਨਾਰੇ ਲਾਏ ਜਾਂਦੇ ਸੀ ਨਾ ਕਿ ਕਿਸਾਨ ਮਜ਼ਦੂਰ ਏਕਤਾ, ਇਹ ਨਾਰੇ ਹੁਣ ਕਿਤੇ ਨਾ ਕਿਤੇ ਝੂਠੇ ਪੈਣਗੇ ਔਰ ਇਹਨਾਂ ਨਾਰਿਆਂ ਦੇ ਉੱਤੇ ਕੋਈ ਯਕੀਨ ਨਹੀਂ ਕਰੂਗਾ, ਕਿਉਂਕਿ ਪੰਜਾਬ ਦੀ ਧਰਤੀ ਅੱਜ ਉਹ ਧਰਤੀ ਬਣ ਚੁੱਕੀ ਜਿਹਨੂੰ ਗੁਰੂਆਂ ਦੀ ਧਰਤੀ ਦੇ ਸ਼ਹੀਦਾਂ ਦੀ ਕਿਹਾ ਜਾਂਦਾ ਸੀ। ਪਰ ਭਾਈ ਇਸ ਨੂੰ ਤਾਂ ਲਾਜ ਲਾ ਰੱਖੀ ਹੈ ਸਾਡੇ ਹੀ ਲੋਕਾਂ ਨੇ। ਸਾਡੇ ਹੀ ਲੋਕ ਆਉਣ ਵਾਲੇ ਸਮੇਂ ਦੇ ਅੰਦਰ ਮਜ਼ਦੂਰ, ਜਿਹੜਾ ਕਿ ਦਲਿਤ ਪਰਿਵਾਰਾਂ ਦੇ ਵਿੱਚੋਂ ਮੈਂ ਗੱਲ ਕਰ ਰਿਹਾ, ਉਹ ਲੋਕਾਂ ਦਾ ਸ਼ਾਮ ਤੱਕ ਘਰੇ ਆਉਣਗੇ, ਸਵੇਰ ਦੇ ਗਏ ਜਾਂ ਨਹੀਂ, ਇਹਨਾਂ ਗੱਲਾਂ ਦੇ ਅੰਦਾਜ਼ੇ ਨਹੀਂ ਲਾ ਸਕਦੇ, ਕਿਉਂਕਿ ਮਾਮਲਾ ਬਹੁਤ ਜ਼ਿਆਦਾ ਗਰਮ ਹੋਣਾ। ਇਸ ਤੋਂ ਬਾਅਦ ਸਾਡੇ ਪੰਜਾਬ ਦੇ ਲੋਕਾਂ ਦੀ ਜਿਹੜੀ ਮਾਨਸਿਕਤਾ ਨਾ, ਉਹ ਬਿਲਕੁਲ ਨਿਚਲੇ ਸਤਰ ਤੇ ਜਾ ਚੁੱਕੀ ਹੈ। ਇੱਕ ਪਾਸੇ ਤਾਂ ਇਹ ਵੀ ਕਿਹਾ ਜਾਂਦਾ ਸੀ, ਕਹਿੰਦੇ ਜੀ ਮਜ਼ਦੂਰ ਤੇ ਕਿਸਾਨ ਦਾ ਨਹੁੰ ਮਾਸ ਦਾ ਰਿਸ਼ਤਾ, ਪਰ ਇਹ ਰਿਸ਼ਤਾ ਕਿੱਦਾਂ ਦਾ, ਇਸ ਘਟਨਾ ਨੇ ਪੂਰਾ ਪੰਜਾਬ ਹਿਲਾ ਦਿੱਤਾ, ਕਿਉਂਕਿ ਲਹਿਰੇ ਸੌਂਦੇ ਦੇ ਕੋਲ ਇੱਕ ਲਹਿਰਾ ਮੁਹੱਬਤ ਪਿੰਡ ਆ, ਦੋ ਕਿਲੋਮੀਟਰ ਦੀ ਦੂਰੀ ਤੇ, ਹਾਲਾਂਕਿ ਡੇਢ ਕਿਲੋਮੀਟਰ ਦੀ ਦੂਰੀ ਹੈ। ਉਸ ਪਿੰਡ ਦੇ ਵਿੱਚ ਮੈਂ ਚੰਗੀ ਤਰ੍ਹਾਂ ਰਿਹਾ, ਉੱਥੇ ਵੀ ਬਹੁਤ ਵੱਡੀਆਂ ਵੱਡੀਆਂ ਘਟਨਾਵਾਂ ਵਾਪਰਦੀਆਂ ਨੇ, ਕਿਉਂਕਿ ਇਹ ਜਿਹੜੇ ਦੋ ਚਾਰ ਪਿੰਡ ਆ ਨਾ, ਵਾਕਈ ਇਹਨਾਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਇੱਕ ਤਾਂ ਨਸ਼ਾਬੰਦੀ ਹੈ। ਸਰਕਾਰ ਨੂੰ ਇਹਨਾਂ ਗੱਲਾਂ ਤੇ ਵੀ ਐਕਸ਼ਨ ਲੈਣਾ ਚਾਹੀਦਾ, ਵੈਸੇ ਸਰਕਾਰ ਲੈ ਰਹੀ ਹੈ, ਪਰ ਇਹਨਾਂ ਦੋ ਪਿੰਡਾਂ ਦੇ ਵਿੱਚ ਜ਼ਿਆਦਾਤਰ ਲਹਿਰਾ ਮੁਹੱਬਤ, ਇੱਥੇ ਗੁੰਡਾਗਰਦੀ ਮਚਾਈ ਜਾਂਦੀ ਹੈ, ਇੱਥੇ ਬਹੁਤ ਵੱਡੇ ਪੱਧਰ ਤੇ ਕ੍ਰਾਈਮ ਕੀਤੇ ਜਾਂਦੇ। ਕਈ ਨੌਜਵਾਨ ਗਰੀਬ ਘਰਾਂ ਦੇ ਕਿਰਚਾ ਮਾਰ ਕੇ ਮਾਰੇ, ਕਈ ਕੁੱਟ ਕੇ ਮਾਰ ਦਿੱਤੇ ਗਏ ਨੇ। ਇਹ ਜਿਹੜਾ ਕਿ ਬਿਲਕੁਲ ਤਾਜ਼ੀਆਂ ਘਟਨਾਵਾਂ ਨੇ। ਪਰ ਲਹਿਰੇ ਸੌਂਦੇ ਦੇ ਵਿੱਚ ਜਿਹੜੇ ਮਜ਼ਦੂਰ ਨੂੰ ਇੱਕ ਕਿਸਾਨ ਦੁਆਰਾ ਮਾਰਿਆ ਗਿਆ ਨਾ, ਤੇ ਹੁਣ ਇਹਨੇ ਪੂਰੇ ਪੰਜਾਬ ਦੇ ਜਿੰਨੇ ਵੀ ਕਿਸਾਨ ਆ ਸਾਡੇ, ਚਾਹੇ ਬਾਹਰ ਵਿਦੇਸ਼ਾਂ ਦੇ ਵਿੱਚ ਹੋਣ, ਚਾਹੇ ਹਰਿਆਣੇ ਦੇ ਵਿੱਚ ਹੋਣ, ਇਹਨਾਂ ਗੱਲਾਂ ਦੇ ਉੱਤੇ ਮਜ਼ਦੂਰਾਂ ਨੇ ਯਕੀਨ ਨਹੀਂ ਕਰਨਾ, ਕਿਉਂਕਿ ਸਾਡੀ ਜਿਹੜੀ ਏਕਤਾ ਉਹ ਤੁਸੀਂ ਖਤਮ ਕਰ ਦਿੱਤੀ। ਸਾਡੇ ਪੰਜਾਬ ਦੇ ਅੰਦਰ ਜਿਹੜੀ ਇਹ ਘਟਨਾ ਵਾਪਰੀ ਆ ਨਾ, ਇਸ ਗੱਲ ਨੇ ਉਸ ਪਰਿਵਾਰ ਨੂੰ ਪੱਟ ਕੇ ਰੱਖ ਦਿੱਤਾ, ਕਿਉਂਕਿ ਇਕੱਲਾ ਮੁੰਡਾ ਸੀ ਉਹਨਾਂ ਦਾ। ਤਾਂ ਮੈਂ ਪੁੱਛਣਾ ਚਾਹੂੰਗਾ ਕਿਸਾਨ ਜਥੇਬੰਦੀਆਂ ਤੋਂ ਕਿ ਜਿਨ੍ਹਾਂ ਦਾ ਨੌਜਵਾਨ ਮੁੰਡਾ ਤੁਹਾਡੇ ਇੱਕ ਕਿਸਾਨ ਬੰਦੇ ਨੇ ਮਾਰ ਦਿੱਤਾ ਹੈ, ਸਾਰੇ ਇੱਕੋ ਜਿਹੇ ਨਹੀਂ ਹੈ, ਮੈਨੂੰ ਸਾਰਾ ਪਤਾ ਹੈ, ਪਰ ਜਥੇਬੰਦੀਆਂ ਦੇ ਜਿਹੜੇ ਆਗੂ ਆ ਨਾ, ਉਸ ਬੰਦੇ ਦੇ ਉੱਤੇ ਆਪਣੇ ਪੱਧਰ ਤੇ ਐਕਸ਼ਨ ਲੈਣ, ਤਾਂ ਕਿ ਪੰਜਾਬ ਦੇ ਲੋਕ ਇਸ ਗੱਲ ਤੇ ਯਕੀਨ ਕਰਨ ਕਿ ਵਾਕਈ ਇਨਸਾਨੀਅਤ ਹੈਗੀ ਹੈ। ਕਿਉਂਕਿ ਉਹਨਾਂ ਨੇ ਸਮਝੌਤਾ ਤੱਕ ਭਾਵੇਂ ਕਰ ਲਿਆ, ਪਰ ਮੈਂ ਇੱਥੇ ਚਾਹੁੰਦਾ ਕਿ ਸਾਡਾ ਕਾਨੂੰਨ ਵੀ ਵੱਖਰਾ ਹੋਣਾ ਚਾਹੀਦਾ। ਜੇਕਰ ਤੁਹਾਡਾ ਸਮਝੌਤਾ ਵੀ ਹੋ ਜਾਂਦਾ ਨਾ ਇੱਥੇ, ਤੇ ਅਦਾਲਤ ਨੂੰ ਇਹ ਭਲਕ ਲੱਗ ਜਾਵੇ ਕਿ ਹਾਂਜੀ ਇਹਨੇ ਤਾਂ ਬੰਦੇ ਨੇ ਕਤਲ ਕੀਤਾ, ਉਹ ਫੇਰ ਭਾਵੇਂ ਸਾਵੇਂ ਬੰਦੇ ਕਿਉਂ ਨਾ ਸਮਝੌਤਾ ਕਰਨ, ਇੱਥੇ ਅਦਾਲਤ ਦਾ ਹੱਕ ਤਾਂ ਇਹੀ ਬਣਦਾ ਕਿ ਉਹਨੂੰ ਬਣਦੀ ਸਜ਼ਾ ਮਿਲੇ। ਭਾਵੇਂ ਉਹਨਾਂ ਦੇ ਘਰਦਿਆਂ ਨੇ ਸਮਝੌਤਾ ਕਰ ਲਿਆ, ਪਰ ਸਾਡੀ ਮਾਨਯੋਗ ਅਦਾਲਤ ਆ ਜਿਹੜੀ ਬਠਿੰਡੇ ਦੀ, ਉਹਨੂੰ ਚਾਹੀਦਾ ਕਿ ਇਹਨਾਂ ਬੰਦਿਆਂ ਨੂੰ ਅੰਦਰ ਦੇਣਾ ਚਾਹੀਦਾ। ਇਹ ਫੇਰ ਸੰਵਿਧਾਨ ਮੁਤਾਬਕ ਮੰਨਿਆ ਜਾਊ ਕਿ ਵਾਕਈ ਸਹੀ ਹੈ। ਹੁਣ ਸਮਝੌਤਾ ਕਰਨ ਵਾਲਾ ਤਾਂ ਪੈਸੇ ਨਾਲ ਵੀ ਕਰ ਸਕਦਾ, ਉਹਨਾਂ ਨੂੰ ਪੈਸੇ ਬਹੁਤ ਦਿੱਤੇ ਹੋਣੇ, ਇਸ ਕਰਕੇ ਕਰ ਸਕਦੇ ਆ, ਪਰ ਜਿਹੜੀ ਬਣਦੀ ਸਜ਼ਾ ਹੱਕਦਾਰ ਆ ਉਹਨਾਂ ਸਜ਼ਾਵਾਂ ਦੇ ਲੋਕ, ਉਹਨਾਂ ਨੂੰ ਸਜ਼ਾ ਮਿਲਣੀ ਜ਼ਰੂਰੀ ਹੈ, ਤਾਂ ਕਿ ਅੱਗੇ ਤੋਂ ਲੋਕਾਂ ਦੇ ਕੰਨ ਹੋਣ। ਸੋ ਇਹਨਾਂ ਗੱਲਾਂ ਤੇ ਤੁਹਾਡਾ ਕੀ ਕਹਿਣਾ, ਕਮੈਂਟ ਜ਼ਰੂਰ ਕਰਿਓ, ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।